ਮਿੱਤਰੋ, ਪਹੁੰਚ ਗਏ ਹਵੇਲੀ ਮਾ ਤੇ ਕ੍ਰਿਸ਼ਨ ਕਹਿੰਦਾ ਵੀ ਮੈਂ ਸਿੱਧੂ ਮੂਸੇ ਵਾਲੀ ਹਵੇਲੀ ਦੇਖਣੀ ਆ। ਤੇ ਉੱਧਰ ਬਈ ਦੇਖੋ ਇੱਕ ਨਵੀਂ ਹਵੇਲੀ ਹੋਰ ਪੈ ਰਹੀ ਆ ਤੇ ਉਹ ਆ ਗਈ ਬਈ ਹਵੇਲੀ। ਤੇ ਜਾਵਾਂਗੇ ਬਈ ਅੰਦਰ, ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ, ਵੀਡੀਓ ਤੇ ਚੀਜ਼ਾਂ, ਟਰੈਕਟਰ ਟਰੂਕਟਰ।
ਅੰਦਰ ਪੈ ਹਾਂ।
ਚਲੋ ਫਿਰ। ਲੈ ਵੀ ਦੇਖੋ,
ਉਹ ਤਾਂ ਹੀ ਤੂੰ ਤਾਂ ਫੋਟੋ ਖਿੱਚ ਰਹੇ ਆ ਯਾਰ।
ਤੇ ਅੰਦਰ ਮੈਨੂੰ ਲੱਗਦਾ ਬਈ ਅੱਜ ਜਾਣ ਨਹੀਂ ਦੇ ਰਹੇ ਪੁਲਿਸ ਵਾਲੇ।
ਜਾਣ ਨਹੀਂ ਦਿੰਦੇ। ਕੋਈ ਬੰਦਾ ਨਹੀਂ ਅੰਦਰ ਜਾਣੇ।
ਲੈ ਬਾਈ ਮਿੱਤਰੋ, ਪਹੁੰਚ ਗਏ ਹਵੇਲੀ ਦੇ ਵਿੱਚ। ਮੈਚ ਕਰੋ ਭਾਈ, ਮੈਚ ਕਰੋ। ਲੈ ਵੀ ਠੰਡ ਬਹੁਤ ਜ਼ਿਆਦਾ ਤੇ ਬਈ ਬੰਦ ਕਰ ਰੱਖਿਆ ਤਾ ਗੇਟ, ਕਿਉਂਕਿ ਪੁਲਿਸ ਵਾਲੇ ਅੰਦਰ ਜਾਣ ਨਹੀਂ ਦਿੱਤੇ। ਪਰ ਫਿਰ ਵੀ ਆਪਾਂ ਆਏ ਬਈ, ਕਿਉਂਕਿ ਐਡੀ ਦੂਰ ਤੇ ਆਪਾਂ ਆਏ ਤੇ। ਤੇ ਬਾਈ ਆਪਣੇ ਦੇਖੋ ਸਾਰੇ ਵੀਡੀਓ ਲੱਗੇ ਬਣਾਉਣ। ਤੇ ਇੱਧਰ ਆ ਗਈ ਬਈ ਹਵੇਲੀ। ਆ ਫੜੋ ਵਿੱਚੋਂ ਫੜੋ। ਜੋ ਆ ਗਈ ਟਰੈਲੀ, ਜੋ ਟਰੈਲੀ ਨੂੰ ਉਹ ਦੇ ਗਈ ਸੀ ਓਏ, ਜੋ ਟਰੈਲੀ ਨੂੰ ਉਹ ਦੇ ਗਈ ਸੀ ਜਿਹੜੀ ਉਹ ਨੀ ਕੁੜੀ ਮਸ਼ਹੂਰ ਜੀ, ਉਹ ਬਣਾਵਾ ਸੰਦ ਸੁੰਦ ਜੀ। ਹਾਂ ਹਾਂ। ਉਹ ਦੇ ਗਈ ਸੀ। ਲੈ ਭਾਈ ਖੜਾ ਫੋਰਡ ਛੱਤੀ ਸੌ ਨਿਊ ਹੋਲੈਂਡ। ਹੈ ਕੋਈ ਹੋਰ? ਸਹੀ ਗੱਲ ਆ ਬਈ, ਹੈ ਨਹੀਂ ਕੋਈ ਹੋਰ। ਦੇਖੋ ਬਈ ਉਹ ਆ ਗਈ ਬਈ, ਤੇ ਇੱਧਰ ਵੀ ਬਈ ਜੀਪ ਆ ਗਈ, ਤੇ ਉਹ ਆ ਗਈ ਬਈ ਅਸਲੀ ਗੱਡੀ ਥਾਰ। ਦੇਖੋ ਬਈ ਗੋਲੀਆਂ ਦੇ ਨਿਸ਼ਾਨ ਇੱਧਰ ਹੀ ਪੈ ਰਹੇ ਆ।
ਚਲੋ ਉਸ ਨਾ ਖੜਨਾ ਕਿਸੇ ਨੇ ਫੋਟੋ ਫੋਟੋ ਉਤਰਵਾਣੀ ਆ ਵੀ ਉਤਰਵਾ ਸਕਾ ਕੋਈ। ਫੜੋ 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 ਖੜਨਾ ਕਿਸੇ ਨੇ। ਮਨ ਤੋਂ ਵੈਸੇ ਪਹਿਲਾਂ ਖਿਚਵਾ ਲਈ ਦੀਆਂ ਆਪਣੀਆਂ।
ਤੁਹਾਡੇ ਭਾਈ ਬਹੁਤ ਬਹੁਤ ਤੁਸੀਂ ਜਿਵੇਂ ਕਹਿੰਦੇ ਸਾਰੇ ਤੁਹਾਡੀ ਮੰਨ ਲੈਂਦੇ ਹਾਂ ਨਾ, ਜਿਵੇਂ ਉੱਧਰ ਖਿੱਚ ਲੈਂਦੇ ਗੱਡੀਆਂ ਵੀ ਮੰਨ ਲੈਂਦੇ।
ਆਪਾਂ ਆਪਾਂ ਨੂੰ ਕੀ ਚੱਕਰ ਆ?
ਲੈ ਬਈ ਆਦੇ ਆ ਗਏ ਤੇ ਹਵੇਲੀ ਦਾ ਬਲੌਗ ਬਈ ਤੁਹਾਨੂੰ ਦਿਖਾ ਦਈਏ।
ਆਏ ਇੰਜੋਏ ਕਰਨਾ ਆਇਆ ਕੋਈ ਆਪਣਾ ਕੋਈ
ਇੱਧਰ ਆਪਣੇ ਪੂਰੇ ਖੜੇ ਆ ਬਈ ਸਾਰੇ ਸਿੱਧੂ ਮੂਸੇ ਵਾਲੇ ਉਸਤਾਦ ਗਏ ਆਪਣੇ ਕੇ ਕਹਿੰਦੇ ਸੰਦ ਭਾਂਡੇ। ਇੱਧਰ ਹੀ ਉਹ ਗੱਡੀ ਖੜੀ ਆ ਵੀ ਥਾਰ, ਤੇ ਟਰੈਕਟਰ ਟਰੂਕਟਰ ਸਾਰੇ ਉੱਧਰ ਖੜੇ ਆ ਬਈ, ਉਹ ਗੱਡੀਆਂ ਖੜੀਆਂ ਇੱਧਰ ਟਰੈਲੀ,
ਉਹ ਮੈਂ ਗਿਆ ਜਦ ਆਏ ਵੀ ਘਰਾਂ ਤੇ ਆ ਗਏ ਯਾਰ, ਇਹ ਅਗਲੇ ਜੇ ਨਾਰਾਜ਼ ਕਾ ਬੰਦੇ ਲੈ ਜਾਣੇ ਪੈ ਗਏ ਜਾ ਕੇ ਘਰਾਂ ਗਾਲਾਂ ਨਹੀਂ ਕੱਢਾਂ ਹੁਣ ਨਹੀਂ ਖੜ ਖੜ ਜੋ ਫਟਾਫਟ ਕੱਢ ਦੇ ਕਰਦਾ।
ਤੇ ਇੱਧਰ ਬਈ ਹਵੇਲੀ ਦੇਖ ਲਓ, ਅੰਦਰ ਬਈ ਜਾਣ ਨਹੀਂ ਦਿੰਦੇ ਪਰਾਂ, ਤੇ ਇੱਧਰ ਹੀ ਬਹੁਤ ਔਖੇ ਬਈ ਵੜਨ ਦੇ ਆ। ਲੈ ਬਈ ਮਿੱਤਰੋ, ਇੱਧਰ ਦੇਖੋ ਇੱਕ ਟਰੈਲੀ ਉਹ ਖੜੀ ਆ ਬਈ, ਇੱਕ ਉਹ ਪਾਣੀ ਵਾਲਾ ਟੈਂਕਰ, ਤੇ ਇੱਧਰ ਵੀ ਵੀ ਟਰੈਲੀ ਆ ਗਈ। ਤੇ ਇੱਧਰ ਦੇਖੋ ਵੀ ਹੈਰੋਆਂ ਹੋਰਾਂ ਸੁਹਾਗੇ ਸੁਗੇ ਖੜੇ ਆ ਵੀ ਮੂਸੇ ਵਾਲੇ ਕੇ। ਤੇ ਇੱਧਰ ਵੀ ਥਾਰ ਗੱਡੀ, ਤੇ ਜਿਹੜੀਆਂ ਬਈ ਮਾਰਿਆ ਗਿਆ ਤੇ ਉਹ ਜਵਾਹਰਕੇ ਪਿੰਡ। ਦੇਖੋ ਬਈ ਗੋਲੀਆਂ ਦੇ ਨਿਸ਼ਾਨ।
ਇੱਧਰ ਵੀ ਜੀਪ ਆ ਗਈ ਬਈ ਇੱਕ, ਤੇ ਇੱਕ ਉਹ ਖੜੀ, ਤੇ ਉਹ ਆ ਗਿਆ ਬਈ ਝੋਟਾ, ਤੇ ਇੱਕ ਝੋਟਾ ਉਨਾਹਠ ਗਿਆਰਾਂ ਬਈ ਬਰੋਟੇ ਗੀਤ ਮਾ ਜਿਹੜਾ ਬਈ ਗਾ ਮਤਲਬ ਟਰੈਕਟਰ ਆਇਆ ਜੋ ਆਇਆ ਦੇਖੋ। ਤੇ ਧਾਕੜਾ ਤੇ ਫੋਰਡ ਬਈ, ਤੇ ਫੋਰ ਬਾਈ ਫੋਰ ਉਹ ਜੱਟ ਰੱਖਿਆ ਦੇਖ। ਲੈ ਵੀ ਦਿਖਾ ਦੀਆਂ ਤੁਹਾਨੂੰ ਸਿੱਧੂ ਮੂਸੇ ਵਾਲੇ ਦੀ ਯਾਦਾਂ। ਤੇ ਬਈ ਦੋ ਉੱਧਰ ਦੇਖੋ ਆਪਣਾ ਜਿਹੜੀਆਂ ਮੂਰਤੀਆਂ ਬਣਾ ਰਹੀਆਂ ਸਿੱਧੂ ਮੂਸੇ ਵਾਲੇ ਕੀ। ਤੇ ਇੱਧਰ ਆ ਗਈ ਹਵੇਲੀ, ਤੇ ਹਵੇਲੀ ਕੇ ਅੰਦਰ ਬਈ ਜਾਣ ਨਹੀਂ ਦਿੰਦੇ, ਤੇ ਬਹੁਤ ਕੋਸ਼ਿਸ਼ ਕਰੀ ਤੇ ਆਪਾਂ ਨੇ ਪਿੱਛਾ ਵੀ, ਪਰ ਬਈ ਜਾਣ ਅੰਦਰ ਦਿੰਦੇ ਨਹੀਂ ਬਈ। ਐਤਕੀ ਤਾਂ ਬਈ ਅਸੀਂ ਅੰਦਰ ਬਹੁਤ ਔਖੇ ਆਣਦੇ ਆ। ਤੇ ਬਾਕੀ ਇਹ ਚਲਾਂਗੇ ਬਈ ਸਮਾਧੀ ਕਨੀ। ਲੈ ਭਾਈ ਅੰਦਰ ਦਾ ਦੇਖ ਲਓ ਸਾਰਾ ਸਿਸਟਮ ਤੁਹਾਨੂੰ ਦਿਖਾ ਦਿਆ, ਤੇ ਚੱਲਦੇ ਆ ਬਈ ਬਾਹਰ। ਤੇ ਬਈ ਇੱਧਰ ਇੰਨੀ ਮਤਲਬ ਪੁਲਿਸ ਵੀ ਹੈ ਨਹੀਂ, ਦੋ ਬੰਦੇ ਬੈਠੇ ਤੇ ਬਈ ਉਹ ਵੀ ਧੂਣੀ ਸੇਕ ਰਹੇ ਔਰ ਬੈਠ ਗਾ। ਤੇ ਇੱਧਰ ਦੇਖ ਲਓ, ਤੇ ਉਹ ਬਈ ਦੇਖੋ ਯਾਦਗਿਰੀ ਇੱਕ। ਤੇ ਇੱਧਰ ਬਈ ਨਵਾਂ ਘਰ ਬਣਾ ਰਿਹਾ ਸਿੱਧੂ ਮੂਸੇ ਵਾਲੀ ਹਵੇਲੀ ਦਾ। ਦੇਖੋ ਬਈ ਨਵੀਂ ਹਵੇਲੀ ਪੈ ਰਹੀ ਆ। ਤੇ ਬਈ ਸਿੱਧੂ ਮੂਸੇ ਵਾਲੇ ਦੇ ਮਾਤਾ ਪਿਤਾ ਤੇ ਹੈ ਨਹੀਂ। ਤੇ ਚੱਲਦੇ ਆ ਬਈ ਸਿੱਧੂ ਮੂਸੇ ਵਾਲੇ ਵੀ ਜਿੱਦਾਂ ਸਮਾਧ ਸੀ ਉੱਥਾ। ਐ ਵੀ ਮਿੱਤਰੋ ਆਪਾਂ ਨੇ ਵੀਡੀਓ ਵੀਡੀਓ ਬਣਾ ਕੇ ਆਪਾਂ ਅੱਗੇ ਵਾਪਸ ਤੇ ਚੱਲਦੇ ਆ ਸਮਾਧੀ ਵੱਲ।
मई में आया करो, मई जो डेथ हुआ ना, उसमें उस टाइम पे
ਤੇ ਇੱਕ ਬਾਈ ਮਿਲਿਆ ਬਾਈ ਆਪਾਂ ਨੂੰ ਮਹਾਰਾਸ਼ਟਰ ਦੇ ਸਿੱਧੂ ਮੂਸੇ
आप
आगे पीछे होते हैं ना।
ਵਾਲੇ।
आप मिले हो?
नहीं नहीं नहीं, वो आगे पीछे होते हैं ना अभी वो।
ਕਹਾਂ ਸੇ ਹੈ ਬਾਈ ਤੂੰ?
मैं पाजी छत्रपति संभाजी नगर, महाराष्ट्र।
ਮਹਾਰਾਸ਼ਟਰ ਦੇ ਹੈ ਵੀ ਸਪ
वैसे तो पहला नाम औरंग औरंगाबाद था, औरंगजेब के नाम पे था, पर अभी नाम चेंज चेंज हो गया है, अभी छत्रपति संभाजी महाराज हो गया है।
ਹਾਂ। ਸੋ ਬਾਈ ਵੀ ਸਿੱਧੂ ਮੂਸੇ ਵਾਲੇ ਦੇ ਪਿਤਾ ਜੀ ਨੂੰ ਮਿਲਣ ਆਇਆ ਸਪੈਸ਼ਲ ਮਹਾਰਾਸ਼ਟਰ ਦੇ, ਦੇਖੋ ਕਿਤਨੀ ਦੂਰ ਤੇ ਆਇਆ। ਤੇ ਆਪਾਂ ਤਾਂ ਫਿਰ ਵੀ ਲਵੇ ਗਏ ਆ ਬਾਈ, ਤੇ ਬਾਈ ਨੂੰ ਮਿਲਣ ਨਹੀਂ ਦਿਆ ਬਾਈ। ਮਿਲਿਆ ਮਿਲਿਆ ਨਹੀਂ ਬਾਈ ਤੈਨੂੰ?
हेलो भाई। नहीं भाई, अभी मैं आया हूँ। मैं अभी पहले सिद्धू भाई के पुराने वाले घर जाके आया हूँ, उनके चाचा से उनसे मिल के आया हूँ मैं अभी फिलहाल।
ਅੱਛਾ
अभी मैं यहाँ पे आया हूँ। मैं रात में कल ग्यारह बजे आया था, शाम से आया हूँ, कल रात में ग्यारह बजे से आया हूँ।
ਅੱਛਾ ਅੱਛਾ।
कहाँ कहाँ से आए हो भाई आप?
मैं महाराष्ट्र से पाजी।
ਤੇ ਦੇਖੋ ਮਹਾਰਾਸ਼ਟਰ ਦੇ ਆਇਆ ਬਾਈ, ਦੇਖੋ ਸਿੱਧੂ ਮੂਸੇ ਵਾਲੇ ਦੇ ਪਿਤਾ
सिद्धू भाई को मिलने के लिए?
हाँ, सिद्धू पाजी को मिलने के लिए आया हूँ।
ਅਜੇ ਤੱਕ ਮਿਲਿਆ ਨਹੀਂ ਨੂੰ ਬਈ। ਤੇ ਦੇਖੋ ਬਈ ਕਿੰਨੀ ਦੁਨੀਆ ਕਿੱਡੀ ਕਿੱਡੀ ਦੂਰ ਕੀ ਫੈਨ ਸੀ।
मैं कल रात में ग्यारह बजे आया था।
ਤੇ ਕੋਈ ਨਹੀਂ ਬਾਈ ਤੈਨੂੰ ਮਿਲਾਂਗਾ, ਟੈਨਸ਼ਨ ਨਾ ਲੈ, ਕੋਈ ਨਹੀਂ ਮਿਲਕਾ ਜਾਈ, ਟੈਨਸ਼ਨ
अभी हाँ जी, हाँ जी भाई। पाजी आप मिले हो? आप मिल के आए हो?
ਨਾ ਯਾਰ, ਮਿਲ ਨਹੀਂ ਦਿਆ।
अभी जो अ, अभी वो आएगा ना, मई आएगा अगले इस साल में जो मई आता है।
ਤੋ ਬਈ ਦੇਖੋ ਕਿੰਨੀ ਕਿੰਨੀ ਦੂਰ ਤੇ ਫੈਨ ਆ ਰਹੇ ਆ ਸਿੱਧੂ ਮੂਸੇ ਵਾਲੇ ਕੇ।
हाँ।
ਤੇ ਬਾਕੀ ਚੱਲਦੇ ਆ ਬਈ ਸਮਾਧੀ ਵੱਲ, ਉੱਥੇ ਜਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਬਲੌਗ ਸਮਾਧੀ ਦਾ ਬਈ। ਚਲੋ ਫਿਰ ਚੱਲਦੇ ਆ।
अभी ऐसा है ना, यहाँ पे रहते नहीं, आगे पीछे रहते हैं।